ਅਗਰ ਤੁਹਾਡੇ ਮਹੱਲੇ ਦੇ ਵਿੱਚ ਵੀ ਕੂੜਾ ਚੁੱਕਣ ਵਾਲੇ ਕਿ ਜਾਂ ਕਹਿ ਲਓ ਲਿਫਾਫੇ ਚੁੱਕਣ ਵਾਲੇ ਘੁੰਮਦੇ ਹੁੰਦੇ ਨੇ ਮੋਢੇ ਦੇ ਉੱਤੇ ਇੱਕ ਬੋਰੀ ਰੱਖ ਕੇ, ਕਿ ਤੁਸੀਂ ਸਾਵਧਾਨ ਹੋ ਜਾਓ, ਕਿਤੇ ਇਹ ਤੁਹਾਡਾ ਸਮਾਨ ਹੀ ਘਰੋਂ ਨਾ ਚੁੱਕ ਕੇ ਲੈ ਜਾਣ। ਅੰਮ੍ਰਿਤਸਰ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਸ਼ਹੀਦ ਊਧਮ ਸਿੰਘ ਨਗਰ ਦਾ, ਜਿੱਥੇ ਕਿ ਇੱਕ ਲਿਫਾਫੇ ਚੁੱਕਣ ਵਾਲਾ ਨੌਜਵਾਨ, ਜੋ ਕਿ ਦੇਖਣ ਦੇ ਵਿੱਚ ਨਸ਼ੇੜੀ ਹੀ ਲੱਗਦਾ ਗਿਆ, ਪਿੱਠ ਉੱਤੇ ਇੱਕ ਵੱਡੀ ਬੋਰੀ ਚੁੱਕ ਕੇ ਘੁੰਮਦਾ ਆਇਆ ਨਜ਼ਰ ਆਉਂਦਾ ਸੀ, ਲੇਕਿਨ ਬੀਤੇ ਦਿਨੀ ਉਹਨੇ ਇੱਕ ਘਰ ਦੇ ਵਿੱਚੋਂ ਅੰਦਰ ਵੜ ਕੇ ਦਾ ਗੇਟ ਉੱਤੇ ਚੜ੍ਹ ਕੇ ਕੁਰਸੀ ਜਿਹੜੀ ਗਈ ਆ ਉਹ ਚੁੱਕ ਕੇ ਆਪਣੇ ਬੈਗ ਦੇ ਵਿੱਚ, ਜਿਹੜਾ ਵੱਡਾ ਉਹਦਾ ਕੋਈ ਬੋਰਾ ਉਹਦਾ, ਉਹਦੇ 'ਚ ਪਾ ਕੇ ਉੱਥੋਂ ਰਫੂ ਚੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਸੀਸੀਟੀਵੀ ਦਿਖਾਉਣੇ ਪਏ ਗਏ ਆ, ਹੈਰਾਨੀਜਨਕ ਵੀਡੀਓ ਦਿਖਾਉਣੇ ਪਏ ਗਏ, ਜਿਹਨੂੰ ਦੇਖ ਕੇ ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ ਕਿ ਦਿਨ ਦਿਹਾੜੇ ਚਿੱਟੇ ਦਿਨ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕਰ ਗਿਆ ਇਹ ਨਸ਼ੇੜੀ ਮੁੰਡਾ। ਉਸ ਤੋਂ ਬਾਅਦ ਦੀ ਭਾਲ ਤਾਂ ਕੀਤੀ ਜਾ ਰਹੀ ਹੈ, ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਸੀਂ ਆਪਦੇ ਘਰਾਂ ਦੇ ਵਿੱਚ ਕਿੱਥੇ ਹੁਣ ਸੇਫ ਰਹਿ ਚੁੱਕੇ ਗਏ ਹਾਂ। ਦਿਨ ਦਿਹਾੜੇ ਇਸ ਤਰ੍ਹਾਂ ਦੇ ਨੌਜਵਾਨ, ਜੋ ਕਿ ਪਹਿਲਾਂ ਲਿਫਾਫੇ ਦੀ ਆੜ ਦੇ ਵਿੱਚ ਗਲੀ ਗਲੀ ਮੁਹੱਲੇ ਦੇ ਵਿੱਚ ਘੁੰਮਦੇ ਨੇ, ਲਿਫਾਫੇ ਇਕੱਠੇ ਕਰਦੇ, ਪਲਾਸਟਿਕ ਦਾ ਸਮਾਨ ਇਕੱਠਾ ਕਰਦੇ ਨੇ, ਉਹ ਨਾਲ ਦੇ ਨਾਲ ਤੁਹਾਡੇ ਘਰਾਂ ਦੀ ਜਾਣਕਾਰੀ ਵੀ ਪੂਰੀ ਤਰ੍ਹਾਂ ਉਹ ਰੱਖਦੇ ਹੈਗੇ ਨੇ। ਜਦੋਂ ਜਾਣਕਾਰੀ ਪੂਰੀ ਮਿਲ ਜਾਂਦੀ ਹੈ ਤੇ ਫਿਰ ਉੱਥੋਂ ਦੀ ਚੀਜ਼ਾਂ ਚੁੱਕ ਕੇ ਆਪਦੇ ਵੱਡੇ ਬੋਰੇ ਦੇ ਵਿੱਚ ਪਾ ਕੇ ਰਫੂ ਚੱਕਰ ਹੋ ਜਾਂਦੇ ਨੇ। ਹੁਣ ਤੁਸੀਂ ਖੁਦ ਹੀ ਦੇਖ ਲਓ ਵੀਡੀਓ ਤੇ ਖੁਦ ਹੀ ਹੋ ਜਾਇਓ ਸਾਵਧਾਨ, ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਇਸ ਤਰ੍ਹਾਂ ਦਾ ਕਾਂਡ, ਬਾਅਦ ਚੋਂ ਪੈਣਾ ਪਏਗਾ ਤੁਹਾਨੂੰ ਪਛਤਾਉਣਾ। ਇਸ ਕਰਕੇ ਸੀਸੀਟੀਵੀ ਪੂਰੀ ਜ਼ਰੂਰ ਦੇਖਿਓ।